ਲਗਾਵਾਂਗੇ। ਕਲਗੀ ਲੜ ਦਾ ਜਿਹੜਾ ਆਪਣਾ ਉੱਪਰਲਾ ਪੱਲਾ, ਉਸ ਨੂੰ ਆਪਾਂ ਜਿਹੜਾ ਥੱਲੇ ਨੂੰ ਫੋਲਡ ਕਰ ਦੇਣਾ ਤੇ ਜਿਹੜਾ ਆਪਣਾ ਥੱਲੜਾ ਪੱਲਾ ਹੋਊਗਾ, ਉਸ ਨੂੰ ਆਪਾਂ ਜਿਹੜਾ ਉੱਪਰ ਨੂੰ ਫੋਲਡ ਕਰ ਦੇਣਾ। ਉਸ ਤੋਂ ਬਾਅਦ ਇਸ ਲੜ ਦੀ ਜਿਹੜੀ ਇੱਕ ਟਾਈਪ ਦੀ ਆਪਾਂ ਪੂਣੀ ਬਣਾ ਕੇ ਤੇ ਜਿਹੜਾ ਆਪਾਂ ਥੱਲਿਓਂ ਪਹਿਲਾਂ ਲੜ ਨੂੰ ਅੰਦਰ ਨੂੰ ਫੋਲਡ ਕਰਨਾ। ਥੱਲਿਓਂ ਅੰਦਰ ਨੂੰ ਫੋਲਡ ਕਰਕੇ ਜਿਹੜਾ ਫਿਰ ਆਪਣਾ ਲੜਾ ਅੱਧਾ ਸਾਫ਼ ਹੋ ਜਾਊਗਾ। ਫਿਰ ਉੱਪਰੋਂ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਆਪਾਂ ਪ੍ਰੋਪਰ ਜਿਹੜਾ ਸਾਫ਼ ਕਰਨਾ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜਾ ਲੜ ਨੂੰ ਸੈੱਟ ਕਰਨਾ ਜੀ। ਜੇਕਰ ਤੁਹਾਡੇ ਇਸ ਲੜ ਦੇ ਉੱਪਰ ਵਲ ਰਹਿ ਜਾਂਦੇ ਨੇ, ਤੁਸੀਂ ਉਹਨਾਂ ਵਲਾਂ ਨੂੰ ਬਾਲ ਦੇ ਨਾਲ ਕੱਢ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ ਜੀ ਲਿਆਵਾਂਗੇ। ਪੱਗ ਪੈਨ ਥੱਲੇ ਜੀ ਲੜ ਨੂੰ ਲਿਆਉਣ ਤੋਂ ਬਾਅਦ ਜਿਹੜਾ ਆਪਾਂ ਫਰੰਟ ਵੱਲ ਜਿਹੜਾ ਆਪਾਂ ਇਸ ਲੜ ਨੂੰ ਘੁਮਾ ਦੇਣਾ। ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ, ਇਸ ਲੜ ਦੀ ਜਿਹੜੀ ਆਪਣੀ ਚੌੜਾਈ ਸੈੱਟ ਕਰਕੇ ਇਸ ਲੜ ਨੂੰ ਆਪਾਂ ਛੇਵੇਂ ਲੜ ਥੱਲੇ ਦੱਬ ਦੇਣਾ ਜੀ। ਕਈ ਵਾਰ ਦਾ ਜਿਹੜਾ ਉੱਪਰੋਂ ਲੜ ਜਿਹੜਾ ਆਪਣਾ ਢਿੱਲਾ ਰਹਿ ਜਾਂਦਾ, ਤੁਸੀਂ ਇਸ ਦੇ ਉੱਤੇ ਜਿਹੜੇ ਆਪਣੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜੇ ਆਪਣੇ ਪੱਗ ਦਾ ਫਰੰਟ ਆ, ਉਹ ਪ੍ਰੋਪਰ ਜਿਹੜਾ ਕੰਪਲੀਟ ਹੋ ਚੁੱਕਿਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਸੈਟਿੰਗ ਹੋਊਗੀ, ਉਹ ਵੀ ਜਿਹੜੀ।